ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ ਸਤਕਾਰ ਮੋਟਰ Rajpura ਡੀਲਰਸ਼ਿਪ ਤੇ, ਤੇ ਇੱਥੇ ਆਪਾਂ ਨੂੰ ਫੇਰ ਇੱਕ ਵਾਰੀ ਦੁਬਾਰਾ ਰੂਬਰੂ ਹੋਏ ਆ ਆਪਣੇ ਨਾਲ ਜਸਵਿੰਦਰ ਜੀ ਮੱਲੇਵਾਲ ਪਿੰਡ ਤੋਂ। ਇਹਨਾਂ ਦੀ ਪਿਛਲੀ ਵੀਡੀਓ ਦੇ ਵਿੱਚ ਜਿਵੇਂ ਤੁਸੀਂ ਸੁਣਿਆ ਹੈ, ਇਹਨਾਂ ਦੇ ਤਾਰੀਫ ਹੀ ਇਹਨਾਂ ਨੇ ਕੀਤੀ, ਕੁਬੋਟਾ ਬਾਰੇ ਦੱਸਿਆ ਵੀ ਇਹਨਾਂ ਦੇ ਕੋਲ ਪਹਿਲਾਂ ਇੱਕ 45 ਹੁੰਦਾ ਸੀ, ਉਸ ਤੋਂ ਬਾਅਦ ਇਹਨਾਂ ਨੇ ਇੱਕ 55 ਲਿਆ। ਤੇ ਉਸ ਵੀਡੀਓ ਦੇ ਵਿੱਚ ਇਹ ਕਹਿ ਰਹੇ ਸੀ ਕਿ ਤੀਜਾ ਇਹਨਾਂ ਦੇ ਕੋਲ ਇੱਕ ਹੋਲੈਂਡ ਟਰੈਕਟਰ ਚੱਲ ਰਿਹਾ, ਬਟ ਅੱਜ ਆਪਾਂ ਨੂੰ ਇਹ 2-3 ਮਹੀਨੇ ਬਾਅਦ ਮਿਲੇ ਆ, ਸ਼ਾਇਦ ਜੁਲਾਈ 'ਚ ਮਿਲੇ ਸੀ ਲਾਸਟ ਟਾਈਮ। ਤੇ ਅੱਜ ਇਹ ਇੱਕ ਹੋਰ ਖੁਸ਼ਖਬਰੀ ਦੇਣ ਲੱਗੇ ਆ, ਕਹਿੰਦੇ ਜਿਹੜਾ ਤੀਜਾ ਹੋਲੈਂਡ ਸੀ ਉਹ ਵੀ ਇਹਨਾਂ ਨੇ ਐਕਸਚੇਂਜ ਕਰਾ ਕੇ ਤੇ ਤੀਜਾ ਟਰੈਕਟਰ ਇੱਕ ਹੋਰ ਵੱਡਾ ਕੁਬੋਟਾ ਲੈ ਲਿਆ। ਤੇ ਹੁਣ ਗੱਲਬਾਤ ਕਰਾਂਗੇ ਜਨਾਬ ਤੋਂ। ਸਤਿ ਸ਼੍ਰੀ ਅਕਾਲ ਜਨਾਬ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਇੱਕ ਵਾਰੀ ਗੱਲਬਾਤ ਸ਼ੇਅਰ ਕਰੋ।
ਬਸ ਗੱਲਬਾਤ ਤਾਂ ਇਹੀ ਹੈ ਜੀ ਵੀ ਚਲੋ ਆਪਾਂ ਟਰੈਕਟਰ ਚਲਾ ਰਹੇ ਸੀ, ਹਨਾ।
ਹਾਂਜੀ ਹਾਂਜੀ।
ਆਪਾਂ ਨੂੰ ਚਲਾਉਣ 'ਚ ਇਹਨਾਂ ਦਾ ਇੰਨਾ ਫਰਕ ਲੱਗਿਆ ਡੀਜ਼ਲ ਦਾ ਤੇ ਚਲਾਈ ਦਾ। ਆਪਣੇ ਕੋਲੇ ਹੋਲੈਂਡ ਸੀ ਪਹਿਲਾਂ, ਆਪਾਂ ਨੇ ਉਹ ਤੀਜਾ ਵੀ ਕੁਬੋਟਾ ਹੀ ਕਰਤਾ।
ਉਹ ਵੀ ਕੁਬੋਟਾ ਕਰਤਾ।
ਤਿੰਨ, ਅੱਜ ਦੀ ਘੜੀ ਆਪਾਂ ਤਿੰਨ ਟਰੈਕਟਰ ਚਲਾ ਰਹੇ ਹਾਂ।
ਤਿੰਨੇ ਟਰੈਕਟਰ ਕੁਬੋਟਾ ਹੋ ਗਏ।
ਜ਼ਿਮੀਂਦਾਰਾਂ ਨੂੰ ਇਹੀ ਰਿਕੁਐਸਟ ਹੈ ਕਿ ਸਭ ਤੋਂ ਪਹਿਲਾਂ ਵੱਡੀ ਗੱਲ ਤਾਂ ਡੀਜ਼ਲ ਦੀ।
ਹਾਂ।
ਡੀਜ਼ਲ ਆਪਾਂ ਕੋਈ ਵੀ ਬੰਦਾ ਖਰਚਾ ਦੇਖ ਕੇ ਚੱਲਦਾ, ਡੀਜ਼ਲ ਦਾ ਬਹੁਤ ਜ਼ਿਆਦਾ ਫਰਕ ਹੈ।
ਡੀਜ਼ਲ ਦਾ ਫਰਕ।
ਹਾਂਜੀ, ਔਰ ਕੋਈ ਰਿਪੇਅਰ ਨਹੀਂ, ਸਰਵਿਸ ਵਧੀਆ।
ਹਾਂ।
ਤੇ ਬਾਕੀ ਭਾਜੀ ਹੋਣੀ ਕਰੋ।
ਇਹ ਡੀਲਰ ਸਾਹਿਬ ਬੈਠੇ ਨੇ ਤੁਹਾਡੇ ਸਾਹਮਣੇ, ਇਹਨਾਂ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ, ਦੋ ਸ਼ਬਦ?
ਚਲੋ ਐ ਵੀਰ ਜੀ, ਸਭ ਤੋਂ ਵੱਡੀ ਗੱਲ ਤਾਂ ਸਰਵਿਸ ਦੀ ਹੁੰਦੀ ਹੈ ਨਾ।
ਹਾਂ।
ਮਿਲਵਰਤਨ ਵਧੀਆ, ਸਰਵਿਸ ਵਧੀਆ, ਇਹੀ ਚੀਜ਼ ਹੁੰਦੀ ਹੈ ਜੀ।
ਹਾਂ।
ਬਾਅਦ ਚ ਗਾਹਕ ਨੂੰ ਚਲੋ ਬੰਦਾ ਮਿਲਦਾ ਰਹੇ, ਸਰਵਿਸ ਮਿਲਦੀ ਰਹੇ।
ਠੀਕ ਹੈ।
ਸਰਵਿਸ ਬਹੁਤ ਵਧੀਆ ਲੱਗੀ ਜੀ।
ਠੀਕ ਹੈ ਜਨਾਬ, ਧੰਨਵਾਦ।
Thank you ਜੀ, ਧੰਨਵਾਦ।